ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਕਬੂਤਰ ਲੈ ਕੇ ਆਏਂਗੇ, ਇੱਕ ਤੋਂ ਇੱਕ ਨੇ ਬਾਈ, ਤੇ ਵੱਡੇ ਕਬੂਤਰ ਆ ਬਾਈ, ਉੱਡਣ ਵਾਲੇ ਨਹੀਂ ਹੈਗੇ, ਵੱਡੇ ਹੀ ਨੇ। ਬੱਚੇ ਬੱਚੇ ਕਢਾਉਣ ਨੂੰ ਚੰਗੇ ਆ ਬਾਈ, ਪੂਰੇ ਵਧੀਆ ਰਿਜ਼ਲਟ ਕਬੂਤਰ ਨੇ। 300 ਦਾ ਇੱਕ ਹੈ ਬਾਈ, 600 ਦੇ ਦੋ ਨੇ। ਠੀਕ ਹੈ, ਰੇਟ ਆਪਣਾ ਉਹੀ ਹੈ, 300 ਦਾ ਇੱਕ ਹੈ ਬਾਈ ਜੀ, 600 ਦੇ ਦੋ ਨੇ। ਦਿਖਾਉਣੇ ਆ ਆਪਾਂ ਤੁਹਾਨੂੰ ਪਹਿਲਾ ਕਬੂਤਰ ਬਾਈ। ਲਓ ਬਾਈ ਜੀ, ਕਰੋ ਚੈੱਕ ਕਬੂਤਰ ਦੇਖੋ, ਲਾਲ ਚ ਕਾਲਾ ਚੀਨਾ ਵੜਦਾ ਹੈਗਾ, ਲਾਲ ਚੀਨੇ ਫੰਗ ਵੀ ਨੇ ਵਿੱਚ, ਕਾਲੇ ਚੀਨੇ ਵੀ ਨੇ ਬਾਈ। ਨੋਕ ਵੀ ਛੋਟੀ ਜਿਹੀ ਆ ਬਾਈ ਇਹਦੀ, ਖੱਟੀਆਂ ਅੱਖਾਂ ਨੇ ਬਾਈ ਜੀ, ਨੋਕ ਵੀ ਛੋਟੀ ਜਿਹੀ ਹੈਗੀ। ਤੇ ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ ਬਾਈ ਜੀ। ਠੀਕ ਹੈ ਜੀ, ਵੱਡੇ ਕਬੂਤਰ ਆ ਬਾਈ ਇਹ, ਜਿਹੜਾ ਸਮਝਦਾਰ ਆ ਉਹ ਤਾਂ ਆਪੇ ਪਛਾਣ ਲਵੇ ਕਿਹੜੇ ਕਬੂਤਰਾਂ ਚ ਆ ਬਾਈ ਜੀ। ਲਓ ਜੀ, ਪੰਜੇ ਵੀ ਚੈੱਕ ਕਰ ਲਓ ਬਾਈ ਜੀ। ਤੇ ਹੁਣ ਤੁਹਾਨੂੰ ਛੱਡ ਕੇ ਵੀ ਦਿਖਾਉਣੇ ਹੈਗੇ। ਦੇਖੋ ਬਾਈ, ਖੜਨੀ ਦੇਖੋ ਕਬੂਤਰ ਦੀ, ਹੈਗੀ ਆ ਨਾ ਕੋਈ ਚੀਜ਼ ਬਾਈ। ਤੁਹਾਨੂੰ ਅੱਜ ਇੱਕ ਤੋਂ ਇੱਕ ਕਬੂਤਰ ਦਿਖਾ ਦੇਣੇ ਆ ਬਾਈ। ਲਓ ਬਾਈ ਜੀ, ਕਬੂਤਰੀ ਚੈੱਕ ਕਰੋ ਬਾਈ। ਚਿੱਟੀਆਂ ਅੱਖ ਨੇ ਬਾਈ ਜੀ, ਪੂਰੀ ਨੋਕ ਆ ਬਾਈ, ਸਾਫ ਚਿੱਟੀ ਕਬੂਤਰੀ ਆ ਬਾਈ, ਇਹ ਵੀ ਵੱਡੀ ਹੈਗੀ। ਤੇ ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰ ਲਓ। ਲਓ ਬਾਈ ਜੀ, ਪੱਕੀ ਠੱਲ ਪਈ ਹੋਈ ਆ ਬਾਈ ਇਹਦੇ ਪੈਰ 'ਚ, ਰਿੰਗ ਨੰਬਰ ਪੱਕਾ ਪਿਆ ਬਾਈ। ਠੀਕ ਹੈ ਜੀ, ਆ ਲਓ ਜੀ, ਕਰ ਲਓ ਬਾਈ ਚੈੱਕ। ਲਓ ਬਾਈ ਜੀ, ਕਰੋ ਕੱਲਾ ਕੱਲਾ ਕਬੂਤਰ ਚੈੱਕ ਕਰਾ ਦਿੰਦੇ ਅੱਜ। ਕਬੂਤਰ ਇੰਨੇ ਸ਼ਾਨਦਾਰ ਆ ਬਾਈ, ਜਿੰਨੇ ਵੀ ਕਹਿ ਦੋ। ਲਓ ਬਾਈ ਜੀ, ਟਟੀਰੇ ਮੰਗਦੇ ਨੇ, ਟਟੀਰੇ। ਲਓ ਜੀ, ਤੁਹਾਨੂੰ ਟਟੀਰਿਆਂ ਦਾ ਸ਼ੌਂਕ ਕਰਾਈਏ। ਇਹ ਵਿੱਚ ਕਹਿੰਦਾ ਟਟੀਰੇ ਕਬੂਤਰ ਚਾਹੀਦੇ ਸਾਨੂੰ। ਲਓ ਬਾਈ ਜੀ, ਚਿੱਟੀਆਂ ਅੱਖਾਂ, ਪੂਰੀ ਕਾਲੀ ਨੋਕ ਆ ਬਾਈ ਜੀ। ਵੱਡੇ ਕਬੂਤਰ ਆ ਬਾਈ ਅੱਜ ਸਾਰੇ ਜਿੰਨੇ ਹੈਗੇ। 300 ਰੁਪਏ ਦਾ ਇੱਕ ਆ ਬਾਈ, 600 ਦੇ ਦੋ ਆ ਬਾਈ ਜੀ। ਲਓ ਬਾਈ ਜੀ, ਪੰਜੇ ਚੈੱਕ ਕਰੋ ਬਾਈ। ਦੇਖੋ ਬਾਈ ਕਬੂਤਰ ਦੇਖੋ ਤੁਸੀਂ, ਇੱਕ ਤੋਂ ਇੱਕ ਕਬੂਤਰ ਆਇਆ ਹੋਇਆ ਬਾਈ, ਇੱਕ ਤੋਂ ਇੱਕ।
ਲਓ ਬਾਈ ਜੀ, ਇਹ ਕਬੂਤਰ ਕੱਟ ਹੈ ਬਾਈ, ਠੀਕ ਹੈ ਬਾਈ। ਲਓ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ, ਸੰਧੂਰੀ ਪਲਕਾਂ ਨੇ ਬਾਈ ਇਹਦੀਆਂ, ਸਾਫ ਚਿੱਟਾ ਬਾਈ। ਆ ਦੇਖੋ, ਇੱਕ ਇੰਚ ਕੱਟ ਹੈ ਕਬੂਤਰ। ਕਬੂਤਰ ਚੰਗਾ, ਕੱਦ ਕਾਠ ਚ ਵੀ ਖੁੱਲਾ ਡੁੱਲਾ ਬਾਈ। ਪੰਜੇ ਚੈੱਕ ਕਰ ਲਓ ਬਾਈ। ਲਓ ਬਾਈ ਜੀ, ਦੇਖੋ ਕਬੂਤਰ ਪੂਰਾ ਕੱਦ ਕਾਠ ਦਾ ਖੁੱਲਾ ਡੁੱਲਾ ਬਾਈ, ਕੋਈ ਇਹ ਨਹੀਂ ਹੈਗਾ ਵੀ ਊਈਂ ਹੈਗਾ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ ਦੀ ਕਬੂਤਰੀ ਹੈ ਬਾਈ, ਸਾਫ ਚਿੱਟੀ, ਚੱਬਾ ਸਿਰਾ ਬਾਈ, ਗੁਲਾਬੀ ਪਲਕਾਂ, ਗੁਲਾਬੀ ਨੋਕ ਹੈ ਬਾਈ ਜੀ। ਕਰੋ ਬਾਈ ਚੈੱਕ। ਇਹ ਵੀ ਵੱਡੀ ਕਬੂਤਰੀ ਹੈ ਬਾਈ। ਲਓ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰੋ ਬਾਈ। ਲਓ ਬਾਈ ਜੀ, ਕਰੀ ਚਲੋ ਚੈੱਕ, ਅੱਜ ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਬਾਈ। ਲਓ ਬਾਈ ਜੀ, ਕਰੋ ਚੈੱਕ। ਕਾਲਾ ਚੀਨਾ ਕਬੂਤਰ ਬਾਈ, ਖੱਟੀਆਂ ਅੱਖਾਂ, ਕਾਲੀ ਨੋਕ ਬਾਈ, ਕਾਲਾ ਚੀਨਾ ਬਾਈ ਜੀ। ਕਰ ਲਓ ਫਰਾਂ ਦਾ ਚੈੱਕ। ਇਹਨੂੰ ਤੁਸੀਂ ਉਡਾਉਣਾ, ਉਡਾ ਵੀ ਸਕਦੇ ਹੋ ਬਾਈ। ਸਰਦਈ ਸਦਰੀ ਦਾ ਬਾਈ ਇਹ ਲੱਗਿਆ ਹੋਇਆ। ਲਓ ਬਾਈ ਜੀ, ਲੰਬੀਆਂ ਨੌਂਦਰਾਂ ਨੇ, ਜਮਾ ਕਾਲੀਆਂ ਨੇ, ਲੰਬੀਆਂ ਨੌਂਦਰਾਂ ਨੇ ਬਾਈ। ਲਓ ਬਾਈ ਜੀ, ਦੇਖੋ ਖੜਤ, ਦੇਖੋ ਕਬੂਤਰ ਦੀ ਕਿੰਨੀ ਚੰਗੀ ਖੜਤ ਆ ਬਾਈ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਲਾਲ ਸਿਰਾ ਬਾਈ, ਪੂਰੀ ਨੋਕ ਆ ਬਾਈ ਜੀ, ਚਿੱਟੀਆਂ ਅੱਖਾਂ ਦਾ ਹੈਗਾ, ਲਾਲ ਸਿਰਾ ਬਾਈ ਇਹ। ਲਓ ਬਾਈ ਜੀ, ਕਰ ਲਓ ਚੈੱਕ। ਫਰਾਂ ਫੁਰਾਂ ਦਾ ਵੀ ਪੂਰਾ ਚੰਗਾ, ਦੇਖੋ ਬਾਈ। ਉਹ ਕੈਂਚੀ ਹੈਗਾ, ਆਹ ਦੇਖ ਲਓ ਤੁਸੀਂ, ਲਾਸਟ ਕੰਨੀ ਇਹਦੀ ਵੱਡੀ ਆ ਬਾਈ। ਵਾਈਬ੍ਰੇਸ਼ਨ ਆ ਬਾਈ ਇਹਦੇ ਫਰਾਂ 'ਚ ਬਾਈ। ਲਓ ਜੀ, ਕਰ ਲਓ ਚੈੱਕ। ਪੂਰਾ ਚੰਗਾ ਹੀ ਕਬੂਤਰ ਆ ਬਾਈ। ਇਹ ਕਬੂਤਰ ਬਾਜੀ ਵੀ ਉੱਡਿਆ ਹੋਇਆ ਬਾਈ, ਇਹ ਕਬੂਤਰ ਬਾਜੀ ਵੀ ਉੱਡਿਆ ਹੋਇਆ ਬਾਈ ਇਹ। ਲਓ ਬਾਈ ਜੀ, ਦੇਖੋ ਕਬੂਤਰ ਦੀ ਖੜਤ।
ਲੋ ਬਾਈ ਜੀ, ਕਰੋ ਚੈੱਕ ਕਬੂਤਰੀ। ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਇਹਦੇ ਲਾਲ ਚੁੱਟਾ ਬਾਈ, ਲਾਲ ਚੁੱਟਾ ਬਾਈ ਇਹਦੇ ਗਰਦਨ ਤੇ। ਲੋ ਬਾਈ ਜੀ, ਕਰੋ ਚੈੱਕ ਕੁਆਲਿਟੀ ਫਰਾਂ। ਬਾਈ ਜੀ, ਖੱਟੀਆਂ ਅੱਖਾਂ, ਲਾਲ ਚੀਨੀ ਕਬੂਤਰੀ ਆ ਬਾਈ, ਪੂਰੀ ਨੋਕ ਆ ਬਾਈ ਜੀ। ਆ ਲਾਸਟ ਲਾਸਟ ਕੰਨੀ ਆ ਰਹੀ ਆ ਬਾਈ ਇਹਦੀ। ਮੌਜੀ ਆ ਬਾਈ ਇਹ। ਇਹ ਬਾਈ ਗੋਲੇ ਬੱਚੇ ਵੀ ਕੱਢਦੀ ਹੈ ਕਬੂਤਰੀ, ਗੋਲੇ ਬੱਚੇ ਵੀ ਕੱਢਦੀ ਆ ਬਾਈ ਇਹ। ਲੈ ਵੀ ਕਬੂਤਰੀ ਬਾਈ, ਖੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨੀ ਕਬੂਤਰੀ ਆ ਬਾਈ ਇਹ। ਇਹ ਵੀ ਵੱਡੀ ਆ ਬਾਈ, ਇਹਦੇ ਵੀ ਫਰ ਕੱਟੇ ਹੋਏ ਆ ਬਾਈ। ਲਾਸਟ ਕੰਨੀ ਇਹਦੀ ਵੀ ਵੱਡੀ ਆ ਬਾਈ, ਦੇਖ ਸਕਦੇ ਹੋ ਜੀ। ਲਾਲ ਚੀਨੀ ਕਬੂਤਰੀ ਆ ਬਾਈ ਜੀ ਇਹ, ਠੀਕ ਹੈ, ਵੱਡੀ ਕਬੂਤਰੀ ਆ ਬਾਈ। ਕਰੋ ਬਾਈ ਪੰਜਿਆਂ ਦਾ ਸ਼ੌਂਕ। ਲੋ ਬਾਈ ਜੀ, ਲਾਸਟ ਕਬੂਤਰ ਦਿਖਾਉਣਾ ਤੁਹਾਨੂੰ। ਵੱਡਾ ਕਬੂਤਰ ਆ ਬਾਈ ਇਹ ਵੀ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ ਆ ਬਾਈ ਜੀ, ਲਾਲ ਰੁੱਤਾ ਕਬੂਤਰ ਆ ਬਾਈ। ਇਹਦੀ ਲਾਸਟ ਕੰਨੀ ਦੇਖੋ, ਉੱਪਰ ਜਾ ਰਹੀ ਆ ਬਾਈ, ਠੀਕ ਹੈ ਬਾਈ। ਤੇ ਇਧਰੋਂ ਵੀ ਚੈੱਕ ਕਰ ਲਓ ਬਾਈ, ਇਹ ਵੀ ਉੱਪਰ ਹੀ ਜਾ ਰਹੀ ਆ ਬਾਈ ਜੀ, ਠੀਕ ਹੈ ਬਾਈ। ਲਾਲ ਰੁੱਤਾ ਕਬੂਤਰ ਆ ਬਾਈ ਇਹ। ਟੋਟਲ ਬਾਈ ਇਹ 10 ਨਗ ਨੇ, ਠੀਕ ਹੈ ਬਾਈ ਜੀ, 10 ਨਗ ਆ ਬਾਈ ਇਹ ਟੋਟਲ। ਲਓ ਬਾਈ ਜੀ, ਕਰਾਉਣਾ ਤੁਹਾਨੂੰ ਸ਼ੌਂਕ ਹੁਣ ਕੱਲੇ ਕੱਲੇ ਦਾ। ਆ ਫੋਨ ਕਰੀ ਯਾਰ ਮਾੜਾ ਜਿਹਾ ਡਿਸਕ ਨੂੰ। ਲੋ ਬਾਈ ਜੀ, ਕੱਲੇ ਕੱਲੇ ਦਾ ਕਰ ਲਓ ਬਾਈ ਸ਼ੌਂਕ। ਇਹ ਆਪਾਂ 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਸਾਰੇ।
ਵੱਡੇ ਕਬੂਤਰ ਆ ਬਾਈ। ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੀ ਚੱਲੋ ਚੈੱਕ। ਫਿਰ ਤੁਸੀਂ ਕਹਿੰਦੇ ਸਾਨੂੰ ਅੱਖਾਂ ਨਹੀਂ ਦਿਖਾਉਂਦੇ, ਜੇ ਨਹੀਂ ਦਿਖਾਉਂਦੇ। ਆਹ ਦੇਖ ਲਓ ਹੁਣ ਤੁਸੀਂ, ਗੁਲਾਬੀ ਸਿਰ ਵਾਲੇ ਮਦੀਨਾ। ਆਹ ਕਾਲਾ ਚੀਨਾ ਨਰ ਹੈ ਬਾਈ ਜੀ। ਆਹ ਕਾਲੀਆਂ ਅੱਖਾਂ ਦੀ ਫੇਰ ਮਦੀਨਾ ਆ ਗਿਆ ਬਾਈ। ਲਾਲ ਸਿਰਾ ਨਰ ਬੈਠਾ ਬਾਈ। ਆਹ ਫੇਰ ਨਰ ਹੈ ਬਾਈ। ਆਹ ਮਦੀਨਾ ਬਾਈ ਮੌਜੀ। ਆਹ ਰੋਜਾ ਨਰ ਆ ਬਾਈ, ਚਿੱਟੀਆਂ ਅੱਖਾਂ ਦੀ ਮਦੀਨਾ ਹੈ। ਆਹ ਕਾਲਾ ਚੀਨਾ, ਲਾਲ ਚੀਨਾ ਜਿਹੜਾ ਤੁਹਾਨੂੰ ਦੱਸਿਆ ਸੀ, ਇਹ ਵੀ ਕਬੂਤਰ ਆ ਬਾਈ, ਤੇ ਆਹ ਰੱਤਾ ਵੀ ਕਬੂਤਰ ਆ ਬਾਈ ਜੀ। ਇਹ 10 ਕਬੂਤਰ ਆਏ ਸੀ ਆਪਣੇ ਕੋਲ, ਤੇ ਜੇ ਕਿਸੇ ਨੇ ਲੈਣੇ ਹੋਣ ਤਾਂ ਸੰਪਰਕ ਕਰ ਸਕਦਾ ਹੈ। ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ। ਤੇ ਬਾਈ ਜੀ, ਆਪਦੇ ਵਰਗੇ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ। ਜਿਹੇ ਜਿਹੇ ਤੁਸੀਂ ਆਪ ਹੋ, ਉਹੋ ਜਿਹੇ ਹੀ ਕਮੈਂਟ ਕਰਿਆ ਕਰੋ। ਤੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਤੇ ਕਬੂਤਰਾਂ ਬਾਰੇ ਵੀ ਦੱਸਿਓ ਕਬੂਤਰ ਕਿੱਦਾਂ ਦੇ ਲੱਗੇ ਬਾਈ ਜੀ। ਤੇ 300 ਦੇ ਹਿਸਾਬ ਨਾਲ ਆਪਣੇ ਦੇਣੇ ਆ ਬਾਈ ਜੀ। ਫੋਨ ਨੰਬਰ ਮੇਰਾ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। 8872801437 ਮੇਰਾ ਫੋਨ ਨੰਬਰ ਹੈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।